ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਬਾਈ ਸੁਖੇ ਕੋਲੋਂ ਕਰਾਂਗੇ ਜੀ ਕਵਰ। ਜਾਨਵਰ ਦਿਖਾਵਾਂ ਤੁਹਾਨੂੰ ਤਿੰਨ, ਇੱਕ ਗੱਭਣ ਬੈੜ ਦਿਖਾਵਾਂ, ਦੋ ਦਿਖਾਵਾਂ ਝੋਟੀਆਂ ਸੂਈਆਂ ਸਵਾਈਆਂ, ਗੱਲਬਾਤ ਸਾਰੀ ਕਰਾ ਦਿਆਂਗੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਹੋਰ ਕਿਵੇਂ ਸੁਖੇ, ਠੀਕ ਹੋ?
ਵਧੀਆ, ਠੀਕ ਠਾਕ, ਚੜ੍ਹਦੀ ਕਲਾ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੜਿਨਵੇਂ ਇੱਕ ਪੰਜਾਹ ਜੀ ਬਾਨਵੇਂ ਚਾਰ ਸੌ ਨੱਬੇ।
ਪਿੰਡ ਆਪਣਾ ਜੀ?
ਪਿੰਡ ਬੱਲੋ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲਿਆਂ ਵਾਲੀ, ਨੇੜੇ ਨੇੜੇ ਚੌ ਰੜ ਕੁੱਤੀ ਵਾਲੇ ਇਹ ਪਿੰਡ 'ਚ ਪੈ ਗਏ, ਕਢਾਈਲਾ ਕਢਾਈਲੀ ਖੋਖਰ ਇਹ ਪਿੰਡ ਹੈ ਜੀ।
ਹੂੰ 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 ਤੇ ਮੇਨ ਆਪਾਂ ਨੂੰ ਜਿਹੜੀ ਪਸ਼ੂ ਮੰਡੀ ਲੱਗਦੀ ਹੈ ਰਾਮਪੁਰਾ, ਇਹ ਵੀ ਨੇੜੇ ਹੈ, ਤੇ ਇਧਰੋਂ ਤਪਾ ਮੰਡੀ।
ਹਾਂਜੀ, ਇਹ ਵੀ ਨੇੜੇ, ਤਫਾ ਮੰਡੀ ਵੀ ਨੇੜੇ।
ਤੇ ਸੁਖੇ ਵੀਰੇ ਜਾਨਵਰ ਕਿੰਨੇ ਅੱਜ?
ਜਾਨ ਅੱਜ ਵਾਰ ਆਪਣੇ ਕੋਲ ਤਿੰਨ ਹੈ ਜੀ, ਪੂਰੀ ਟੌਪ ਦੇ ਤਿੰਨੇ।
ਤੇ ਜਿਹੜੀ ਪਹਿਲੇ ਨੰਬਰ ਤੇ ਝੋਟੀ ਦੇਖੀ ਇਹਨੇ, ਕਿਹੜਾ ਸੂਆ ਸੂਈ, ਕਦੋਂ ਸੂਈ ਮਗਰ?
ਇਹ ਸੂਆ ਦੂਜਾ ਕਹਿੰਦੇ ਜੀ ਮਾਲਕ, ਅਗਲਾ ਆਪਦੀ ਜੱਜਮੈਂਟ ਕਿਵੇਂ ਮਰਜ਼ੀ ਲੈ ਲੈ, ਹੈ ਵੀ ਦੂਜਾ ਸੂਆ ਜੀ, ਪੂਰੀ ਵਧੀਆ ਜੀ।
ਓਕੇ ਜੀ। ਸਿੰਘ ਸੁੰਗ ਦੀ ਰੀਜਨਲ ਆ ਹਨਾ ਸਾਰੀ। ਖੋਲੋ ਜੀ, ਕਿੰਨੇ ਦਿਨ ਹੋ ਗਏ ਵੀਰੇ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਜੀ ਅੱਜ ਅੱਠ ਦਿਨ, ਮਗਰ ਇਹਦੇ ਕੱਟਾ ਹੈ ਜੀ।
ਮਗਰ ਕੀ ਆ ਗਿਆ? ਓਕੇ ਜੀ, ਮਗਰ ਕੱਟਾ ਆ ਗਿਆ। ਕਿੰਨਾ ਰੈਡੀ ਆ ਵੀਰੇ ਅੱਜ ਦੁੱਧ?
ਹੁਣ ਇਹਦੇ ਥੱਲੇ ਹੈਗਾ ਦਸ ਕਿਲੋ ਪੂਰਾ ਜਮਾ ਤਿਆਰ ਜੀ, ਦੇਊ ਬਾਰਾਂ ਤੇਰਾਂ ਕਿਲੋ ਖੁੱਲੇ, ਜਮਾ ਰੈਡੀ ਹੈ ਜੀ, ਡੱਬੇ ਭਰਮ
ਓਕੇ ਜੀ, ਓਕੇ, ਦਸ ਕਿਲੋ ਰੈਡੀ ਆ, ਮਿਲ ਕੇ ਲੈ। ਓਕੇ ਜੀ, ਆਹ ਦੇਖੋ ਵੀਰੋ, ਕਰੋ ਚੈੱਕ, ਸਿੰਘ ਇੱਕ ਨੰਬਰ ਤੇ ਬਾਕੀ ਥਾਣ ਲੇਵੇ ਦੀ ਸਾਫ ਆ ਹਨਾ।
ਪੂਰੀ ਜੀ ਪੂਰੀ।
ਤੇ ਮਧਰੀ ਗੋਡੀ ਦੀ ਆਪਾਂ ਇਹਨੂੰ ਕਹਿ ਸਕਦੇ ਆ, ਇਹੋ ਜਿਹਾ ਪਸ਼ੂ ਦੁੱਧ ਕੱਢਦਾ ਹਨਾ।
ਹਾਂਜੀ ਹਾਂ, ਦੁੱਧ ਚੌਦਾਂ ਕਿਲੋ ਦੇਊ ਮੈਂ ਬਾਈ।
ਓਕੇ ਜੀ, ਮੋੜ ਲਿਓ ਵੀਰੇ, ਬੱਚਾ ਲਾ ਕੇ ਤੁਹਾਨੂੰ ਧਾਰਾ ਮਾਰ ਕੇ ਦਿਖਾ ਦਿਆਂਗੇ ਜੀ।
ਚੋਣ ਚਾਣ ਬਹੁਤ ਚੰਗਾ ਨਜਾਇਜ਼ ਜੀ।
ਹੂੰ ਤੇ ਬਾਕੀ ਦਾ ਇਹੋ ਜਿਹੇ ਪਸ਼ੂ ਦੁੱਧ ਕੱਢਦੇ ਆ ਹਨਾ।
ਬਾ ਹਾਂਜੀ ਹਾਂਜੀ,
ਤੇ ਬਾਕੀ ਦਾ ਪਿਓਰ ਜੈਡ ਬਲੈਕ ਆ ਗਈ ਪੀਸ ਥੱਲੋਂ ਹਨਾ।
ਜੈਡ ਬਲੈਕ ਜੀ ਪਿਓਰ।
ਆਹ ਦੇਖੋ ਜੀ, ਥਣ ਲੇਵਾ ਨੇੜੇ ਤੋਂ ਕਰੋ ਚੈੱਕ, ਚਾਰੇ ਥਣ ਵਧੀਆ ਸਪੇਸ ਦੇ ਉੱਤੇ ਲੱਗੇ ਵੇ ਆ।
ਲਾ ਗਏ ਜੀ ਬੱਚਾ
ਹਾਂਜੀ, ਲਾ ਦੇਖੋ ਵੀਰੋ, ਉਤਰੇ ਵੀਰੇ।
ਉਤਰੇ ਜੀ।
ਠੀਕ ਹੈ ਜੀ, ਅਗਲੀ ਸਾਈਡ ਤੋਂ ਤੁਹਾਨੂੰ ਥਣ ਦਿਖਾ ਦਈਏ ਤੇ ਜੀ ਚਾਰੇ ਥੱਲੇ ਕੈਮਰਾ ਲਾ ਕੇ ਆਪਾਂ ਚੈੱਕ ਕਰਾ ਦਾਂ ਇਸ ਮਾਰ ਕੇ। ਆਹ ਦੇਖੋ ਜੀ, ਧਾਰਾਂ ਧੂਰਾਂ ਚੈੱਕ ਕਰਾ ਦਾਂ, ਰੇਟ ਪੁੱਛ ਕੇ ਦੱਸਾਂ ਬਾਈ। ਮਾਰੋ ਵੀਰੇ ਧਾਰਾਂ ਸੁੱਖੇ, ਮਗਰ ਦੀ ਵੀ ਦਿਖਾ ਦਿਆਂਗੇ ਥਣ। ਆਹ ਦੇਖੋ।
ਉਹ ਵੀ ਪੂਰੀ ਦੇਖੋ ਜੀ, ਪੂਰੀ ਸਾਫ ਸੁਥਰੀ ਮੈਂ ਜਮਾ
ਓਕੇ ਜੀ, ਓਕੇ, ਚਲੋ ਧਾਰਾਂ ਮਾਰੋ ਵੀ। ਤੇ ਧਾਰ ਧੂਰ ਫਿਰ ਨਰਮਾ ਪੂਰੀ ਬਾਈ।
ਪੂਰੀ ਜੀ ਪੂਰੀ,
ਆਹ ਦੇਖੋ ਨਾ।
ਬਾਹਲੀ ਪੋਲੀ ਮੈਂ ਜੀ, ਬਾਹਲੀ ਨਜਾਇਜ਼।
ਹੂੰ ਹੂੰ ਮੂਹਰਿਆਂ ਚੋਂ ਕਰਾ ਦੇ ਵੀਰੇ ਚੈੱਕ।
ਚੋਣ ਤਾਂ ਬਾਹਲਾ ਚੰਗਾ ਜੀ ਨਜਾਇਜ਼,
ਓਕੇ ਜੀ, ਮੂਹਰਿਆਂ ਚੋਂ ਕਰਾਇਓ ਚੈੱਕ। ਧਾਰਾਂ ਧੂਰਾਂ ਦੀ ਤਾਂ ਇੱਕ ਨੰਬਰ ਆ, ਭਾਵੇਂ ਕੋਈ ਆਨਲਾਈਨ ਮੰਗਾ ਲੇ ਹਨਾ।
ਪੂਰੀ ਜੀ ਪੂਰੀ।
ਹੂੰ ਚਲੋ ਬਸ ਵੀਰੇ, ਬਸ ਜੀ, ਓਕੇ।
ਪੋਲੀ ਵੀ ਬਹੁਤ ਨਜਾਇਜ਼ ਹੈ ਬੁੱਟੇ ਬਾਈ।
ਪੂਰੀ ਪੋਲੀ।
ਤੇ ਬਾਈ ਜੀ ਰੇਟ ਦੱਸੋ ਇਹਦਾ।
ਬਾ ਲੈਣ ਦੇਣ ਜੀ ਬਾਈ, ਮੈਂ ਤਾਂ ਤੀਹ ਨੂੰ ਵੀ ਵਿਕ ਜੋ, ਆਪਾਂ ਪੱਚੀ ਹੀ ਲਵਾਂਗੇ।
ਇੱਕ ਲੱਖ ਪੱਚੀ ਹਜ਼ਾਰ ਡਿਮਾਂਡ ਆ, ਵਿੱਚੋਂ ਮਾਨਤਾਨ ਹੋ ਜੂ।
ਹਾਂਜੀ, ਬਾ ਮਾੜਾ ਮੋਟਾ ਮਾਨ ਤਾਂ ਨਹੀਂ ਹੋ।
ਅੱਗੇ ਬਾਈ
ਮੈਂ ਵਾਲੀ ਚੰਗੀ ਹੈ ਨਜਾਇਜ਼ ਜੀ।
ਇਹ ਕਿਹੜਾ ਸੂਆ ਸੂਈ ਹੈ ਜੀ?
ਇਹ ਵੀ ਰਜਨਾ ਦੂਜਾ ਜੀ।
ਕੱਢ ਲਿਓ ਇਹਨੂੰ ਬਾਹਰ ਨੂੰ, ਤੋਰਾ ਕਰਾ ਕੇ ਚੈੱਕ ਕਰ। ਰੇ ਨਾਲ ਦੂਜਾ ਸੂਆ, ਮਗਰ ਆ ਗਈ ਕੱਟੀ ਹਨਾ।
ਹਾਂਜੀ, ਮਗਰ ਇਹਦੇ ਬਹੁਤ ਚੰਗੀ ਕੱਟੀ ਹੈ ਜੀ।
ਮਗਰ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਸੂਈ ਨੂੰ ਇਹਨੂੰ ਅੱਠ ਹੀ ਹੋਇਆ ਜੀ।
ਦਿਨ ਅੱਠ ਹੋ ਗਏ। ਤੇ ਦੁੱਧ ਕਿੰਨਾ ਰੈਡੀ ਆ?
ਦੁੱਧ ਵੀ ਇਹ ਥੱਲੇ ਵੀ ਦਸ ਕਿਲੋ ਹੀ ਹੈ ਜੀ।
ਕਿੱਥੋਂ ਕਿਤੇ ਕਰ ਜਾਵੜੂ ਬਾਈ?
ਦੁੱਧ ਇਹ ਵੀ ਬਾਰਾਂ ਤੇਰਾਂ ਕਿਲੋ ਖੁੱਲਾ ਹੀ ਦੇਊ ਬਾਈ।
ਓਕੇ ਜੀ। ਤੇ ਬਾਕੀ ਦੇ ਇਹ ਵੀ ਜੈਡ ਬਲੈਕ ਹੀ ਆ ਗਈ ਹੈ ਨਾ, ਚਾਰ ਕਵਾਲ ਚਿੱਟੇ ਆ ਪੂਛ ਦੇ ਵਿੱਚ।
ਹਾਂਜੀ ਹਾਂ, ਐਵੇਂ ਹੀ ਲੱਗਦਾ ਤਾਂ ਡੱਬੇ ਭਰਦੇ ਦਸ ਕਿਲੋ ਦੁੱਧ ਵੀ ਬਹੁਤ ਹੋ ਜਾਂਦਾ।
ਹਾਂਜੀ ਹਾਂਜੀ,
ਅਗਲਾ ਕਹੇ ਤਾਂ ਪੰਦਰਾਂ ਦਾ, ਉਹ ਕੰਮ ਨਹੀਂ ਆਪਣਾ।
ਓਕੇ ਜੀ।
ਜਿਹੜੀ ਪੰਦਰਾਂ ਦੀ ਉਹ ਪੰਦਰਾਂ ਹੀ ਕਹਾਂਗੇ ਵੀ ਦਿਓ।
ਤੇ ਕੱਦ ਕਾਠ ਚੰਗਾ ਆ ਗਿਆ ਹਨਾ।
ਕੱਦ ਵੀ ਚੰਗਾ, ਮੈਂ ਤਾਂ ਰੰਗ ਢੰਗ ਵੀ ਪੂਰਾ ਚੰਗਾ ਜੀ, ਜਮਾ ਪੂੜਾ ਪਾੜਾ ਊਂ ਬਹੁਤ ਚੰਗੀ।
ਹੂੰ, ਲੈ ਚਲੋ।
ਮੈਂ
ਹੂੰ,
ਦੋਨੇ ਮੰਗੇ ਪੂਰਾ ਬਹੁਤ ਚੰਗੀਆਂ ਜੀ।
ਤੇ ਸਿੰਗ ਵੀ ਜੱਚਦਾ ਹਨਾ ਬਾਡੀ ਦੇ ਨਾਲ।
ਹਾਂਜੀ ਹਾਂਜੀ,
ਲਾਓ ਫਿਰ ਬੱਚਾ ਇਹਦਾ ਵੀ। ਆਹ ਦੇਖੋ ਵੀਰੋ, ਦੇਖ ਸਕਦੇ ਹੋ ਧਾਰਾਂ ਧੁਰਾ ਇੱਕ ਨੰਬਰ ਆ ਗਈਆਂ ਤੇ ਮਗਰਲੇ ਥਣਾਂ ਦੀਆਂ ਧਾਰਾਂ ਆ ਗਈਆਂ ਹਨਾ।
ਮੰਗ ਲੈਣੇ ਜੀ।
ਮੂਹਰਲੇ ਜੋ ਮਾਰੀ ਵੀਰੇ ਸੁਖੇ।
ਇੱਥੋਂ ਮਾੜੇ ਉਤਲੇ ਛੱਟਾ ਹੈਗਾ ਬਈ ਮਾੜਾ ਜੋ ਮੁੱਠੀ ਤੋਂ ਛੱਟਾ ਹੈਗਾ ਮਾੜਾ।
ਓਕੇ ਜੀ, ਓਕੇ, ਕੋਈ ਇਹਦਾ ਚੱਕਰ ਨਹੀਂ ਹੈਗਾ ਤੇ ਏਡਾ ਬਾਕੀ ਤਾਂ ਚਵਾ ਕੇ ਦੇਣੀ ਆਪਾਂ ਤਾਂ ਹਨਾ।
ਹਾਂਜੀ ਹਾਂਜੀ,
ਤੇ ਦਸ ਕਿਲੋ ਦੁੱਧ ਆ ਗਿਆ ਬਸ ਵੀਰੇ, ਮਗਰ ਆ ਗਈ ਕੱਟੀ, ਸੂਆ ਦੂਜਾ। ਤੇ ਪੈਸੇ ਕਿੰਨੇ ਆ ਬਾਈ?
ਬਸ ਇਹਦਾ ਛਿੱਟੇ ਸੁੱਟੇ ਹਿਸਾਬ ਨਾਲ ਵੀ ਲੈ ਲਾਂਗੇ।
ਓਕੇ ਜੀ।
ਹਾਂ, ਮੈਂ ਤਾਂ ਇਹ ਵੀ ਤੀਹ ਦੀ ਕੋਈ ਹੈ।
ਤੇ ਅੱਗੇ ਆ ਗਈ ਵੀਰੇ ਬੈਠ ਹਨਾ। ਓਕੇ ਜੀ। ਅੱਗੇ ਆ ਗਈ ਬੱਚੀ ਡੱਬੀ ਹਨਾ।
ਹਾਂਜੀ
ਤੇ ਪਲੂਣ ਸੂ ਰਹੀ ਹੈ ਜੀ।
ਹਾਂਜੀ, ਸੋਹਣਾ ਜੀ ਨਾ ਭਲੂਣ।
ਕਿੰਨੇ ਦਿਨ ਬਾਕੀ? ਕਿੰਨੇ ਦਿਨ ਬਾਕੀ ਆ?
ਦਿਨ ਤਾਂ ਇਹਦੇ ਪੂਰੇ ਅੱਜ ਸਹੀ ਪੰਦਰਾਂ ਰਹਿ ਗਏ ਬਾਈ ਬੂਟਿਆ।
ਵੱਡੇ ਕੱਦ ਕਾਠ ਦੀ, ਕਿੱਥੋਂ ਕਿਤੇ ਦੁੱਧ ਨੂੰ ਜਾਵੜੂ ਬਾਈ?
ਬਾਹਲੀ ਜਿੰਦ ਜਾਨ ਵਾਲੀ ਬੱਚੀ ਆ, ਹੁਣ ਚੱਲੀ ਆ ਮਾੜਾ ਜਿਹਾ ਉਹ ਭਰਿਆੜੀ ਪੱਟ ਦੂ ਲੇਵੇ ਲਾਉਣ ਦਿੱਤਾ।
ਹੂੰ,
ਇਹ ਦੁੱਧ ਤਾਂ ਇਹਦੀ ਮਾਂ ਦਾ ਚਾਲੀ ਕਿਲੋ ਚੋ ਇਹਨਾਂ ਨੇ, ਤੇ ਮੂੰਹੋਂ ਵੀ ਖੀਰੀ ਹੈ ਹਜੇ।
ਕਿੱਥੋਂ ਕਿਤੇ ਦੁੱਧ ਦੇ ਸਕਦੀ ਹੈ? ਤੇ ਇਹ ਫਿਰ ਖੀਰੀ ਹੈ ਜੀ।
ਹਾਂਜੀ,
ਖੋਲੋ ਜਿੰਨ ਤੋਂ ਰਕ ਕੇ ਚੈੱਕ, ਉਹ ਅਗਲਾ ਭੈਣ ਭਰਾ ਆਪਦੇ ਪੱਟ ਕੇ ਲੈ ਜੂ ਬੰਨ।
ਆਪ ਦਾ ਤਾਂ ਹਾਂ।
ਓਕੇ ਜੀ। ਤੇ ਕੱਦ ਕਾਠ ਦੇ ਵਜਨ ਦੀ ਕਮੀ ਨਹੀਂ ਹਨਾ, ਫੁੱਲ ਕੱਦ ਜੀ, ਫੁੱਲ ਵਜਨ।
ਨਾ ਨਾ ਜੀ ਨਾ ਨਾ,
ਆ ਦੇਖੋ।
ਛੱਬੀ ਸਤਾਈ ਕਿਲੋ ਨਾਰਮਲ ਦੁੱਧ ਦੇਊ ਇਹ।
ਹੂੰ, ਚੰਗੇ ਵੱਡੇ ਕੱਦ ਕਾਠ ਦੇ, ਖੀਰੀ ਦੇ ਹਿਸਾਬ ਨਾਲ ਤਾਂ ਫਿਰ ਇਹਦਾ ਕੱਦ ਬਹੁਤ ਵੱਡਾ ਜੀ।
ਹਾਂ, ਬਹੁਤ ਕਰਦਾ ਜੀ ਇਹ ਬੱਚੀ ਤੇ ਪੂਰੇ ਸਹੀ ਪੰਦਰਾਂ ਦਾ ਰਹਿੰਦੇ ਹਜੇ।
ਓਕੇ ਜੀ।
ਮੈਂ ਕਿਹਾ ਚੱਲ ਬੱਚੀ ਅੱਜ ਪਾ ਦਨੇ, ਬਾਈ ਆਇਆ ਹੋਇਆ।
ਤੇ ਪੋਲਾਂ ਪਾਲਾਂ ਬਹੁਤ ਪੰਗਾ ਹਨਾ ਲੈ।
ਹਾਂ ਜੀ ਹਾਂ ਹਾਂ,
ਆ ਦੇਖੋ ਜੀ। ਤੇ ਜੇ ਆਪਾਂ ਗੱਲ ਕਰੀਏ ਲੇਵਾ ਲੂਵਾ ਪੂਰਾ ਫਿਟਿੰਗ ਵਾਲਾ ਰੱਖੂ ਹਨਾ।
ਕੂਨੀ ਉਕਾਨੀ ਬਹੁਤ ਹੈ ਜੀ। ਪੂਰਾ ਜੀ ਪੂਰਾ।
ਤੇ ਕੀ ਡਿਮਾਂਡ ਆ ਗਈ ਬਾਈ ਸੁਖੇ ਦੀ?
ਹਾਂ, ਫਿਟਿੰਗ ਵਾਲਾ ਹੈ ਜੀ।
ਇਹਦੀ ਕੀ ਡਿਮਾਂਡ ਆ?
ਇਹਦਾ ਤਾਂ ਤੀਹ ਲਵਾਂਗੇ ਜੀ ਬੈਸ।
ਇੱਕ ਲੱਖ ਤੀਹ।
ਹਾਂ, ਜਿੱਦੇ ਭਰ ਗਈ ਦੁੱਧ ਦਾ ਨਹੀਂ ਪਤਾ ਡੂੜ ਨੂੰ ਬੱਚੀ ਹੋ ਜੇ।
ਚੰਗੀ ਵੱਛੀ ਆ ਗਈ।
ਬਹੁਤ ਜ਼ਿਆਦਾ ਚੰਗੀ ਹੈ ਜੀ, ਹਜੇ ਪੂਰੀ ਕੱਚੀ ਬੱਚੀ ਪੰਦਰਾਂ ਦਿਨਾਂ ਦੀ ਹੈ।
ਹੂੰ ਹੂੰ, ਓਕੇ ਜੀ।
ਹਾਂਜੀ, ਤੇ ਫਿਰ ਕੱਦ ਕੁੱਦ ਬਹੁਤ ਆ ਬੱਚੀ ਗਾਂ ਬੱਚੀ ਦਾ।
ਤੇ ਦੋ ਬਾਈ ਕੋਲੇ ਝੋਟੀਆਂ ਸੀ। ਹੂੰ, ਤੇ ਨੰਬਰ ਬੋਲੀ ਬਾਈ।
ਨੜਿਨਵੇਂ ਇੱਕ ਪੰਜਾਹ ਜੀ ਬਾਨਵੇਂ ਚਾਰ ਸੌ ਨੱਬੇ।
ਪਿੰਡ ਬੱਲੋ ਹੈ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਦੋ ਝੋਟੀਆਂ ਤੇ ਇੱਕ ਤੁਹਾਨੂੰ ਬੈੜ ਦਿਖਾਈ ਹੈ। ਪਹੁੰਚੇ ਆ ਬਾਈ ਸੁਖੇ ਕੋਲੇ। ਧੰਨਵਾਦ ਜੀ।